ਹਾਂਜੀ ਸਰ। ਸਰ, ਅੱਜ ਤੁਸੀਂ ਨਕੋਦਰ ਪਹੁੰਚੇ ਆ। ਪਹਿਲੇ ਤਾਂ ਤੁਹਾਨੂੰ ਮੁਬਾਰਕਾਂ ਜੀ ਏਡੀਸੀ ਬਣਨ ਤੇ ਹੁਸ਼ਿਆਰਪੁਰ, ਤੇ ਕੀ ਕਹਿਣਾ ਚਾਹੁੰਦੇ ਆ?
ਮੈਂ ਜੀ ਇਸ ਮੌਕੇ ਤੇ ਇੱਕ ਤਾਂ ਪੂਰੇ ਨਕੋਦਰ ਦੇ ਜੋ ਸਾਰੇ ਨਿਵਾਸੀ ਨੇ, ਮੇਰੇ ਜੋ ਮੀਡੀਆ ਦੇ ਸਾਥੀ ਨੇ ਔਰ ਮੇਰਾ ਜੋ ਸਾਰਾ ਸਟਾਫ ਹੈ, ਤਹਿ ਦਿਲੋਂ ਉਹਨਾਂ ਦਾ ਧੰਨਵਾਦੀ ਹਾਂ ਕਿ ਇਸ ਪੂਰੇ ਮੇਰੇ ਇਸ ਜਰਨੀ ਦੇ ਵਿੱਚ, ਜੋ ਕਿ ਜਿਹਦੀ ਮਿਆਦ ਤਕਰੀਬਨ ਡੇਢ ਸਾਲ ਰਹੀ ਬਤੌਰ ਐਸਡੀਐਮ, ਉਹਦੇ ਵਿੱਚ ਮੇਰਾ ਪੂਰਾ ਸਹਿਯੋਗ ਔਰ ਮੇਰਾ ਸਾਥ ਦਿੱਤਾ। ਆਪਣੇ ਵੱਲੋਂ ਵੀ ਮੈਂ ਆ ਬੈਸਟ ਦੇਣ ਦੀ ਕੋਸ਼ਿਸ਼ ਕੀਤੀ ਔਰ ਉਮੀਦ ਹੈ ਮੈਂ ਸਾਰਿਆਂ ਦੇ ਉਮੀਦਾਂ ਦੇ ਖਰਾ ਉਤਰਿਆ। ਔਰ ਨਾਲ ਮੈਂ ਐਂਡ ਦੇ ਵਿੱਚ ਇੱਕ ਵਾਰ ਫੇਰ ਅਪੀਲ ਕਰਾਂਗਾ ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਕਰੋਨਾ ਮਹਾਮਾਰੀ ਤੋਂ ਲੜ ਰਹੇ ਨੇ ਔਰ ਪੂਰੇ ਨਕੋਦਰ ਵਾਸੀਆਂ ਨੇ ਮੈਨੂੰ ਪਹਿ- ਪਹਿਲਾਂ ਵੀ ਸਾਡਾ ਪ੍ਰਸ਼ਾਸਨ ਦਾ ਬੜਾ ਸਾਥ ਦਿੱਤਾ ਹੈ। ਆਸ ਕਰਦਾ ਹਾਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸੇ ਤਰ੍ਹਾਂ ਸਹਿਯੋਗ ਦਿੰਦੇ ਰਹੋਗੇ ਔਰ ਇਸ ਕਰੋਨਾ ਮਹਾਮਾਰੀ ਨਾਲ ਲੜਨ ਲਈ ਸਾਡਾ ਸਹਿਯੋਗ ਦੇਣਗੇ। ਧੰਨਵਾਦ।